ਅੱਜ ਤੁਹਾਨੂੰ ਦੁਨੀਆ ਦੀ ਸਭ ਤੋਂ ਵੱਡੀ ਘੜੀ ਦਿਖਾਉਂਦੇ ਆ, ਜਿਹੜੀ ਅੱਜ ਵੀ ਧੁੱਪ ਦੇ ਨਾਲ ਸਮਾਂ ਦੱਸਦੀ ਹੈ।
ਜੋ ਤੁਸੀਂ ਇੱਕ ਸਲੈਬ ਦੇਖ ਰਹੇ ਹੋ, ਇਹ ਪੰਦਰਾਂ ਮਿੰਟ ਦਰਸਾਉਂਦੀ ਹੈ ਤੇ ਇੱਕ, ਦੋ, ਤਿੰਨ ਤੇ ਚਾਰ, ਇੱਥੇ ਤੱਕ ਜਿੱਥੇ ਚੌਥੀ ਸਲੈਬ ਮੁੱਕਦੀ ਹੈ, ਉਹ ਪੂਰਾ ਇੱਕ ਘੰਟੇ ਦਾ ਸਮਾਂ ਆ।
ਹੂੰ
ਹਰ ਭਾਗ ਇੱਕ ਮਿੰਟ ਦਿਖਾ ਰਿਹਾ, ਦੇਖੋ, ਇੱਕ, ਦੋ, ਤਿੰਨ।
ਜਾਣੀ ਕਿ ਇਹ ਇੱਕ ਇੱਕ ਮਿੰਟ ਦਾ ਹੈਗਾ।
ਹਾਂਜੀ, ਇੱਥੋਂ ਤੱਕ ਪੰਦਰਾਂ ਮਿੰਟ ਆ ਜਾਣਗੇ। ਹਰ ਛੇ ਸੈਕਿੰਡ ਦੇ ਹਿੱਸੇ ਨੂੰ ਵੀ ਛੋਟੇ ਛੋਟੇ ਤਿੰਨ ਵੱਢ ਪਏ ਹੋਏ ਨੇ, ਜਿਹੜਾ ਕਿ ਦੋ ਸੈਕਿੰਡ ਦੱਸ ਰਿਹਾ ਅੱਗੇ।
ਅੱਛਾ,
ਤੇ ਇਹ ਦੱਸ ਰਿਹਾ ਕਿ ਘੜੀ ਜਿਹੜੀ ਹੈ ਸਾਨੂੰ ਦੋ ਸੈਕਿੰਡ ਦੀ ਐਕੂਰੇਸੀ ਦੇ ਨਾਲ ਸਮਾਂ ਦੱਸ ਸਕਦੀ ਹੈ।
ਇੱਥੇ ਇੱਕ ਵੱਜ ਗਿਆ ਆ ਕੇ।
ਹਾਂਜੀ, ਉਹ ਅੱਗੇ ਤੱਕ ਦੋ ਵੱਜਦੇ ਨੇ।
ਠੀਕ ਹੈ, ਇੱਥੇ ਦੋ ਵੱਜ ਗਏ।
ਹਾਂ, ਵੱਜ ਗਏ ਤੇ ਤੀਸਰੀ ਸਲੈਬ ਤੇ ਜਾ ਕੇ ਜੋ ਪਰਛਾਵਾਂ ਹੁਣ ਪੈ ਰਿਹਾ, ਤੇ ਇਹ ਕੋਈ ਸਾਨੂੰ ਦੋ ਵੱਜ ਕੇ ਚਾਲੀ ਮਿੰਟ ਦਾ ਸਮਾਂ ਦੱਸ ਰਿਹਾ ਇਸ ਟਾਈਮ।
ਹਾਂ, ਇਸ ਵੇਲੇ ਜੈਪੁਰ ਦੇ ਜੰਤਰ ਮੰਤਰ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਘੜੀ ਦਿਖਾਉਂਦੇ ਆ ਕਿ ਦੁਨੀਆ ਦੀ ਸਭ ਤੋਂ ਵੱਡੀ ਘੜੀ ਇਹ ਹੈਗੀ ਹੈ, ਜਿਹੜੀ ਅੱਜ ਵੀ ਧੁੱਪ ਦੇ ਨਾਲ ਸਮਾਂ ਦੱਸਦੀ ਹੈਗੀ ਹੈ। ਤਾਂ ਜੰਤਰ ਮੰਤਰ ਰਾਜਾ ਸਵੈ ਜੈ ਸਿੰਘ ਦੇ ਵੱਲੋਂ ਬਣਾਇਆ ਗਿਆ ਸੀਗਾ। ਤਾਂ ਜਿਵੇਂ ਦਿੱਲੀ ਦੇ ਵਿੱਚ ਜੰਤਰ ਮੰਤਰ ਬਣਿਆ ਹੋਇਆ, ਤਾਂ ਐਵੇਂ ਹੀ ਜੈਪੁਰ ਦੇ ਵਿੱਚ ਜੰਤਰ ਮੰਤਰ ਬਣਿਆ ਹੋਇਆ। ਤਾਂ ਜੰਤਰ ਮੰਤਰ ਦੇ ਵਿੱਚ ਹੀ ਇਹ ਘੜੀ ਬਣੀ ਹੋਈ ਹੈ, ਜਿਹੜੀ ਅੱਜ ਵੀ ਧੁੱਪ ਦੇ ਨਾਲ ਸਮਾਂ ਦੱਸਦੀ ਹੈ। ਕਿਵੇਂ ਇਹ ਸਮਾਂ ਦੱਸਦੀ ਹੈ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਵੀ ਕਿਵੇਂ ਪੂਰਾ ਧੁੱਪ ਦੇ ਨਾਲ ਜਿਹੜਾ ਉਹ ਸਮਾਂ ਦੱਸਿਆ ਜਾਂਦਾ। ਤਾਂ ਜਦੋਂ ਪਹਿਲਾਂ ਸਮਾਂ ਹੁੰਦਾ ਸੀਗਾ ਰਾਜੇ ਮਹਾਰਾਜੇ, ਤਾਂ ਇਹ ਘੜੀਆਂ ਦਾ ਯੂਜ਼ ਕੀਤਾ ਜਾਂਦਾ ਸੀਗਾ, ਤਾਂ ਇਹਨਾਂ ਘੜੀਆਂ ਦੇ ਨਾਲ ਸਮਾਂ ਦੇਖਿਆ ਜਾਂਦਾ ਸੀਗਾ। ਤਾਂ ਦੇਖ ਸਕਦੇ ਹੋ ਕਿੰਨੀ ਵੱਡੀ ਇਹ ਘੜੀ ਹੈਗੀ ਆ। ਤਾਂ ਦੋਨੋਂ ਪਾਸੇ ਤੁਹਾਨੂੰ ਦਿਖਾ ਦਿੰਨੇ ਆ। ਜੇਕਰ ਤੁਸੀਂ ਦੂਰ ਤੋਂ ਇਹਦੀ ਤਸਵੀਰ ਦੇਖੋਗੇ ਤਾਂ ਤੁਹਾਨੂੰ ਅੰਦਾਜ਼ਾ ਹੋਵੇਗਾ ਕਿ ਕਿੰਨੀ ਵੱਡੀ ਇਹ ਘੜੀ ਹੈਗੀ ਆ, ਕਿਉਂ ਇਸ ਨੂੰ ਦੁਨੀਆ ਦੀ ਸਭ ਤੋਂ ਵੱਡੀ ਘੜੀ ਕਿਹਾ ਜਾਂਦਾ। ਅੱਜ ਕੱਲ੍ਹ ਤਾਂ ਟੈਕਨੋਲੋਜੀ ਆ ਗਈ, ਤਾਂ ਬਹੁਤ ਚੀਜ਼ਾਂ ਆ ਗਈਆਂ, ਪਰ ਜਦੋਂ ਪਹਿਲਾਂ ਸਮਾਂ ਹੁੰਦਾ ਸੀਗਾ, ਜਦੋਂ ਇਲੈਕਟ੍ਰੋਨਿਕ ਘੜੀਆਂ ਨਹੀਂ ਸੀ ਹੁੰਦੀਆਂ, ਤਾਂ ਇਹਨਾਂ ਘੜੀਆਂ ਰਾਹੀਂ ਜਿਹੜਾ ਉਹ ਸਮਾਂ ਦੇਖਿਆ ਜਾਂਦਾ ਸੀਗਾ। ਤਾਂ ਇਹਨੂੰ ਦੋ ਪਾਰਟ ਦੇ ਵਿੱਚ ਡਿਵਾਈਡ ਕੀਤਾ ਹੋਇਆ ਇਸ ਘੜੀ ਨੂੰ। ਤਾਂ ਇੱਥੇ ਇਹਦੇ ਬਾਰੇ ਦੱਸਿਆ ਵੀ ਗਿਆ। ਜਦੋਂ ਤੁਸੀਂ ਜੰਤਰ ਮੰਤਰ ਆਓਗੇ ਤਾਂ ਇਹ ਚੀਜ਼ ਜ਼ਰੂਰ ਦੇਖਿਓ ਤੁਸੀਂ, ਇੱਥੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਕਿਵੇਂ ਕੰਮ ਕਰਦੀ ਹੈਗੀ ਹੈ। ਤਾਂ ਤੁਹਾਨੂੰ ਵੀਡੀਓ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਦਰਵਾਜ਼ਾ ਵੈਸੇ ਬੰਦ ਕੀਤਾ ਹੋਇਆ, ਤਾਂ ਇਹਦੇ ਉੱਪਰ ਤੱਕ ਇਹ ਪੌੜੀਆਂ ਜਾਂਦੀਆਂ ਨੇ। ਤਾਂ ਇਹ ਪੂਰਾ ਇਹ ਮਿਣਤੀ ਕੀਤੀ ਹੋਈ ਹੈ ਕਿ ਕਿਵੇਂ ਇਹਦਾ ਸਮਾਂ ਜਾਂਦਾ, ਤਾਂ ਤੁਹਾਨੂੰ ਅੱਗੇ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੋ ਪਾਰਟ ਦੇ ਵਿੱਚ ਇਹ ਘੜੀ ਨੂੰ ਡਿਵਾਈਡ ਕੀਤਾ ਹੋਇਆ। ਜਿਹੜਾ ਇੱਧਰ ਵਾਲਾ ਪਾਸਾ ਹੈਗਾ, ਜਿਹੜਾ ਤੁਹਾਨੂੰ ਹੁਣ ਨਜ਼ਰ ਆ ਰਿਹਾ, ਤਾਂ ਇਹ ਸਵੇਰੇ ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਸਮਾਂ ਦੱਸਦਾ, ਔਰ ਦੂਜੇ ਪਾਸੇ ਜਿਹੜਾ ਹੈਗਾ ਦੂਜਾ ਪਾਸਾ, ਇਹ ਪਾਸਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਤਾਂ ਇਹ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਦਾ ਸਮਾਂ ਦੱਸਦਾ। ਤਾਂ ਕਿਵੇਂ ਇਹ ਸਮਾਂ ਦੱਸਦਾ, ਕਿਵੇਂ ਤੁਸੀਂ ਇਹਦੀ ਪਹਿਚਾਣ ਕਰ ਸਕਦੇ ਹੋ, ਤਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਹਰਪ੍ਰੀਤ ਸਿੰਘ ਮੌਜੂਦ ਰਹਿਣਗੇ, ਜਿਹੜੇ ਸਾਨੂੰ ਦੱਸਣਗੇ ਕਿ ਇਹ ਘੜੀ ਕਿਵੇਂ ਕੰਮ ਕਰਦੀ ਹੈ। ਤਾਂ ਇਹ ਦੇਖੋ ਤੁਸੀਂ, ਉੱਪਰ ਤੱਕ ਇਹ ਸਲੈਬ ਬਣੀ ਹੋਈ ਹੈ, ਇਹਨੂੰ ਚਾਰ ਹਿੱਸਿਆਂ ਦੇ ਵਿੱਚ ਡਿਵਾਈਡ ਕੀਤਾ ਹੋਇਆ। ਤਾਂ ਹਰਪ੍ਰੀਤ ਸਿੰਘ ਮੇਰੇ ਨਾਲ ਮੌਜੂਦ ਹੈਗੇ ਨੇ, ਸਾਨੂੰ ਗਾਈਡ ਕਰਨਗੇ। ਤਾਂ ਹਰਪ੍ਰੀਤ, ਸਮਝਾਇਓ ਜਰਾ ਕਿ ਇਹ ਘੜੀ ਕੰਮ ਕਿਵੇਂ ਕਰਦੀ ਹੈ। ਇਹ ਬਾਰਾਂ ਵਜੇ ਤੱਕ ਦਾ ਸਮਾਂ ਇੱਥੋਂ ਦੱਸੇਗੀ ਜਦੋਂ ਸਵੇਰੇ, ਹੁਣ ਤਾਂ ਬਾਰਾਂ ਵਜੇ ਤੋਂ ਉੱਪਰ ਦਾ ਸਮਾਂ ਹੋ ਗਿਆ। ਤੁਹਾਨੂੰ ਦੂਜੇ ਪਾਸਿਓਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੈਸੇ ਇੱਥੋਂ ਦੱਸ ਦਿਓ ਕਿ ਉੱਪਰੋਂ ਜਿਹੜੀ ਸਭ ਤੋਂ ਪਹਿਲੀ ਸਲੈਬ ਸ਼ੁਰੂ ਹੁੰਦੀ ਹੈ, ਉਹ ਸਵੇਰੇ ਛੇ ਵਜੇ ਤੋਂ ਲੈ ਕੇ ਇੱਥੇ ਬਾਰਾਂ ਵਜੇ ਵਜੇ ਤੱਕ ਸਲੈਬ ਜਿਹੜੀ ਹੈ ਆਉਂਦੀ ਹੈ। ਇਹ ਦੇਖੋ ਤੁਸੀਂ, ਇੱਥੇ ਬਾਰਾਂ ਲਿਖਿਆ ਹੋਇਆ, ਤਾਂ ਇੱਕ, ਦੋ, ਤਿੰਨ, ਚਾਰ ਇਹ ਸਲੈਬਾਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ। ਤਾਂ ਇਹ ਗਿਆਰਾਂ ਵਜੇ ਦਾ ਸਮਾਂ ਹੈਗਾ। ਗਿਆਰਾਂ ਦੇ ਗਿਆਰਾਂ ਤੇ ਬਾਰਾਂ ਦੇ ਵਿਚਕਾਰ ਚਾਰ ਸਲੈਬਾਂ ਹੈਗੀਆਂ ਨੇ, ਯਾਨੀ ਕਿ ਪੰਦਰਾਂ ਪੰਦਰਾਂ ਮਿੰਟ ਦਾ ਸਮਾਂ ਜਿਹੜਾ ਦੱਸਿਆ ਜਾਂਦਾ। ਹੁਣ ਤੁਹਾਨੂੰ ਦੂਜੇ ਪਾਸੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਕਿਵੇਂ ਕੰਮ ਕਰਦੀ ਹੈ। ਤਾਂ ਹਰਪ੍ਰੀਤ, ਦੱਸਿਓ ਜਰਾ ਕਿ ਇਹ ਘੜੀ ਕਿਵੇਂ ਕੰਮ ਕਰਦੀ ਹੈ, ਕਿਵੇਂ ਇਹਦੇ ਤੋਂ ਸਮਾਂ ਦੇਖਿਆ ਜਾਂਦਾ ਸੀਗਾ।
ਦੇਖੋ, ਜਿਵੇਂ ਕਿ ਤੁਸੀਂ ਪਹਿਲੇ ਦੱਸ ਆਏ ਹੋ ਕਿ ਜਿਹੜੇ ਪਹਿਲੇ ਛੇ ਘੰਟੇ ਨੇ ਦਿਨ ਦੇ, ਉਹ ਅਸੀਂ ਦੂਜੇ ਪਾਸੇ ਦੇਖ ਸਕਦੇ ਹਾਂ। ਇਸ ਪਾਸੇ ਹੁਣ ਕਿਉਂਕਿ ਸਾਡੇ ਆਲਮੋਸਟ ਤਿੰਨ ਵੱਜ ਰਹੇ ਨੇ ਤੇ ਇੱਥੇ ਆਪਾਂ ਦੇਖ ਸਕਦੇ ਹਾਂ ਸਹੀ ਟਾਈਮ ਜੋ ਘੜੀ ਸਾਨੂੰ ਦੱਸ ਰਹੀ ਹੈ, ਚਾਹੇ ਥੋੜਾ ਬਹੁਤਾ ਫਰਕ ਹੋਏਗਾ।
ਹੂੰ
ਹੁਣ ਜਿਵੇਂ ਕਿ ਤੁਸੀਂ ਦੱਸ ਚੁੱਕੇ ਹੋ ਕਿ ਜੋ ਹਰ ਇੱਕ ਸਲੈਬ ਹੈ, ਅੱਜ ਜੋ ਤੁਸੀਂ ਇੱਕ ਸਲੈਬ ਦੇਖ ਰਹੇ ਹੋ, ਇਹ ਪੰਦਰਾਂ ਮਿੰਟ ਦਰਸਾਉਂਦੀ ਹੈ ਤੇ ਇੱਕ, ਦੋ, ਤਿੰਨ ਤੇ ਚਾਰ, ਇੱਥੇ ਤੱਕ ਜਿੱਥੇ ਚੌਥੀ ਸਲੈਬ ਮੁੱਕਦੀ ਹੈ, ਉਹ ਪੂਰਾ ਇੱਕ ਘੰਟੇ ਦਾ ਸਮਾਂ।
ਹੂੰ
ਉਸ ਦੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਇਸ ਪੰਦਰਾਂ ਮਿੰਟ ਦੇ ਸਮੇਂ ਨੂੰ ਇਹਨਾਂ ਛੋਟੇ-ਛੋਟੇ ਭਾਗਾਂ 'ਚ ਵੰਡਿਆ ਹੋਇਆ ਆ। ਹਰ ਭਾਗ ਇੱਕ ਮਿੰਟ ਦਿਖਾ ਰਿਹਾ। ਦੇਖੋ, ਇੱਕ, ਦੋ, ਤਿੰਨ।
ਯਾਨੀ ਕਿ ਇਹ ਇੱਕ ਇੱਕ ਮਿੰਟ ਦਾ ਹੈਗਾ।
ਹਾਂਜੀ, ਇੱਥੋਂ ਤੱਕ ਪੰਦਰਾਂ ਮਿੰਟ ਆ ਜਾਣਗੇ।
ਠੀਕ ਹੈ।
ਹਰ ਪੰਦਰਾਂ ਮਿੰਟ ਨੂੰ ਅੱਗੇ ਦਸ ਹਿੱਸਿਆਂ 'ਚ ਵੰਡਿਆ ਹੋਇਆ, ਜਿਹੜਾ ਕਿ ਹਰ ਹਿੱਸਾ ਜਿਹੜਾ, ਸੌਰੀ, ਹਰ ਮਿੰਟ ਨੂੰ ਦਸ ਹਿੱਸਿਆਂ 'ਚ ਵੰਡਿਆ ਹੋਇਆ ਤੇ ਹਰ ਹਿੱਸਾ ਜਿਹੜਾ ਛੇ ਸੈਕਿੰਡ ਦੱਸਦਾ।
ਹੂੰ
ਉਸ ਦੇ ਅੱਗੇ ਆਪਾਂ ਦੇਖ ਸਕਦੇ ਹਾਂ ਕਿ ਹਰ ਛੇ ਸੈਕਿੰਡ ਦੇ ਹਿੱਸੇ ਨੂੰ ਵੀ ਛੋਟੇ-ਛੋਟੇ ਤਿੰਨ ਵੱਢ ਪਏ ਹੋਏ ਨੇ, ਜਿਹੜਾ ਕਿ ਦੋ ਸੈਕਿੰਡ ਦੱਸ ਰਿਹਾ ਅੱਗੇ।
ਅੱਛਾ,
ਤੇ ਇਹ ਦੱਸ ਰਿਹਾ ਕਿ ਘੜੀ ਜਿਹੜੀ ਹੈ ਸਾਨੂੰ ਦੋ ਸੈਕਿੰਡ ਦੀ ਐਕੂਰੇਸੀ ਦੇ ਨਾਲ ਸਮਾਂ ਦੱਸ ਸਕਦੀ ਹੈ।
ਇੰਨਾ ਐਕੂਰੇਟ ਸਮਾਂ ਸੀਗਾ ਪਹਿਲਾਂ ਵੀ।
ਜੀ, ਹੁਣ ਜਿਵੇਂ
ਠੀਕ ਹੈ। ਇਹ ਇੱਥੋਂ ਦੱਸਿਓ ਕਿ ਹੁਣ ਉੱਥੋਂ ਬਾਰਾਂ ਵਜੇ ਦਾ ਸਮਾਂ ਜਿਹੜਾ ਉਹ ਸ਼ੁਰੂ ਹੋ ਗਿਆ, ਇੱਕ ਵਜੇ ਦਾ ਸ਼ੁਰੂ ਹੋ ਗਿਆ ਹਨਾ ਇੱਥੋਂ ਦੁਪਹਿਰ ਤੋਂ ਬਾਅਦ।
ਜੀ, ਇੱਥੋਂ ਤੱਕ ਇੱਕ ਵੱਜਦਾ।
ਇੱਕ ਇੱਥੇ ਇੱਕ ਵੱਜ ਗਿਆ ਆ ਕੇ।
ਹਾਂਜੀ, ਉਹ ਅੱਗੇ ਤੱਕ ਦੋ ਵੱਜਦੇ ਨੇ।
ਠੀਕ ਹੈ। ਇੱਥੇ ਦੋ ਵੱਜ ਗਏ। ਠੀਕ ਹੈ।
ਹਾਂਜੀ, ਉੱਪਰ ਮੈਂ ਨਹੀਂ ਜਾ ਪਾ ਰਿਹਾ ਕਿਉਂਕਿ ਇਹ ਬੰਦ ਹੈ ਰਾਹ।
ਠੀਕ ਹੈ।
ਤੇ ਉਸ ਦੇ ਅੱਗੇ ਆਪਾਂ ਜਿਹੜਾ ਸਾਡਾ ਦੋ ਸਲੈਬਾਂ ਹੋਰ ਕਵਰ ਹੋ ਰਹੀ ਹੈ, ਉਹਦਾ ਮਤਲਬ ਢਾਈ ਵੱਜ ਗਏ ਤੇ ਤੀਸਰੀ ਸਲੈਬ ਤੇ ਜਾ ਕੇ ਜੋ ਪਰਛਾਵਾਂ ਹੁਣ ਪੈ ਰਿਹਾ, ਤੇ ਇਹ ਕੋਈ ਸਾਨੂੰ ਦੋ ਵੱਜ ਕੇ ਚਾਲੀ ਮਿੰਟ ਦਾ ਸਮਾਂ ਦੱਸ ਰਿਹਾ ਇਸ ਟਾਈਮ ਤੇ।
ਹਾਂ, ਠੀਕ ਹੈ। ਯਾਨੀ ਕਿ ਇਸ ਵੇਲੇ ਸਮਾਂ ਹੋ ਗਿਆ ਤਿੰਨ ਦਾ। ਇਹ ਵੀਹ ਮਿੰਟ ਜਿਹੜੀ ਹੈ ਪਿੱਛੇ ਚੱਲਦੀ ਹੈ, ਪਰ ਐਕੂਰੇਟ ਸਮਾਂ ਦੱਸਦੀ ਹੈ।
ਹਾਂਜੀ, ਦੇਖੋ, ਜਦੋਂ ਇਹ ਬਣੀ ਸੀ ਉਸ ਹਿਸਾਬ ਦੇ ਨਾਲ ਡੈਫੀਨੇਟਲੀ ਐਕੂਰੇਟ ਸਮਾਂ ਦੱਸਦੀ ਹੋਵੇਗੀ, ਪਰ ਸਮੇਂ ਦੇ ਨਾਲ, ਕਿਉਂਕਿ ਇਹ ਚਾਰ ਪੰਜ ਸੌ ਸਾਲ ਪਹਿਲਾਂ ਦੀ ਬਣੀ ਹੈ ਤੇ ਸਮੇਂ ਦੇ ਨਾਲ ਧਰਤੀ ਦੇ ਜਿਹੜੇ ਜੋ ਐਕਸਿਸ ਹੈ ਉਹਦਾ ਜਾਂ ਜੋ ਧੁਰਾ, ਉਹ ਉਹਦਾ ਥੋੜਾ ਜਿਹਾ ਫਰਕ ਪੈ ਗਿਆ।
ਹਾਂ ਹਾਂ ਹਾਂ,
ਇਸ ਕਰਕੇ ਅਜੇ ਵੀ ਇਹ ਕਾਫੀ ਐਕੂਰੇਟ ਹੈ ਉਸ ਹਿਸਾਬ ਦੇ ਨਾਲ। ਉਸ ਟਾਈਮ ਤੇ ਤਾਂ ਬਿਲਕੁਲ ਹੀ ਬਹੁਤ ਐਕੂਰੇਟ ਚੱਲਦੀ ਹੋਵੇਗੀ।
ਬਿਲਕੁਲ। ਹਾਂ
ਹੁਣ ਵੀ ਇਹ ਪੰਦਰਾਂ ਸੋਲਾਂ ਮਿੰਟ ਹੀ ਪਿੱਛੇ ਚੱਲ ਰਹੀ ਹੈ।
ਹਾਂ, ਇਹਦੀ ਹਾਈਟ ਕਿੰਨੀ ਹੈਗੀ ਆ ਹਰਪ੍ਰੀਤ ਇਹਦੀ?
ਇਸ ਦੀ ਹਾਈਟ ਉੱਪਰ ਨੂੰ ਨੱਬੇ ਫੁੱਟ ਹੈ ਤੇ ਜੋ ਥੱਲੇ ਇਸ ਦਾ ਬੇਸ ਆ ਇੱਕ ਸੌ ਸੰਤਾਲੀ ਫੁੱਟ ਦਾ।
ਹਾਂ।
ਤੇ ਜੋ ਇਹ ਤੁਸੀਂ ਐਂਗਲ ਦੇਖ ਰਹੇ ਹੋ ਟਿਲਟ ਥੱਲਿਓਂ ਲੈ ਕੇ ਉੱਪਰ ਤੱਕ, ਇਹ ਐਂਗਲ ਸਾਢੇ ਤੇਈ ਡਿਗਰੀ ਹੈ, ਜਿਹੜਾ ਕਿ ਧਰਤੀ ਦੇ ਅੱਜ ਦਾ ਵੀ ਜੋ ਧੁਰਾ ਝੁਕਿਆ ਹੋਇਆ ਸਾਢੇ ਤੇਈ ਡਿਗਰੀ ਤੇ ਹੈ।
ਅੱਛਾ। ਹਾਂ। ਅੱਛਾ।
ਤੇ ਇਸ ਕਰਕੇ ਉਸ ਟਾਈਮ ਤੇ ਤੇ ਐਕੂਰੇਟ ਦੱਸਦੀ ਸੀ, ਅੱਜ ਵੀ ਇਹ ਕਾਫੀ ਐਕੂਰੇਟ ਹੈ।
ਹੂੰ
ਤੇ ਆਪਾਂ ਦੇਖ ਸਕਦੇ ਹਾਂ ਕਿ ਹੁਣ ਵੀ ਇਹ ਆਲਮੋਸਟ ਤਿੰਨ ਵਜੇ ਆ ਰਹੀ ਹੈ, ਜਿਹੜਾ ਸਾਡਾ ਟਾਈਮ ਹੈ ਜਿਹੜਾ ਸਹੀ ਆ ਰਿਹਾ ਹੁਣ ਇਸ ਟਾਈਮ।
ਹੂੰ ਵਾਕਈ। ਤਾਂ ਇਹ ਇੱਥੇ ਤੁਹਾਨੂੰ ਨਜ਼ਰ ਆਏਗਾ ਸਮਾਂ ਲਿਖਿਆ ਹੋਇਆ ਕਿ ਇਹ ਇਹ ਦੋ ਵਜੇ ਦਾ ਸਮਾਂ ਹੈਗਾ ਇੱਥੇ ਹਨਾ। ਇਹ ਦੋ ਦਾ ਨਹੀਂ, ਇੱਕ ਵਜੇ ਦਾ ਹੈਗਾ। ਤਾਂ ਇਹ ਸਾਹਮਣੇ ਹੈਗਾ ਦੋ ਦਾ, ਇਹ ਤੁਹਾਨੂੰ ਲਿਖਿਆ ਨਜ਼ਰ ਆ ਰਿਹਾ ਇੱਥੇ ਦੋ।
ਇੱਥੇ ਇੱਕ ਵਜੇ ਦਾ ਸਮਾਂ ਜੇ, ਉਹ ਸਾਹਮਣੇ ਦੋ ਦਾ, ਉੱਪਰ ਤਿੰਨ ਦਾ।
ਹਾਂ, ਇਹ ਦੋ ਲਿਖਿਆ ਹੋਇਆ, ਤਾਂ ਦੋ ਤੋਂ ਅੱਗੇ ਤੁਸੀਂ ਦੇਖੋ ਪਰਛਾਵੇਂ ਇਹ ਸਲੈਬ ਦੇ ਵਿੱਚ ਪੰਦਰਾਂ ਮਿੰਟ ਦੀ ਸਲੈਬ ਆ, ਪੰਦਰਾਂ ਦੀ ਇੱਕ, ਪੰਦਰਾਂ ਦੀ ਦੋ, ਤਾਂ ਅੱਧ- ਪੌਣੇ ਤਿੰਨ ਵਜੇ ਦੇ ਕਰੀਬ ਜਿਹੜਾ ਇਹ ਸਮਾਂ ਦੱਸ ਰਿਹਾ, ਦੋ ਵੱਜ ਕੇ ਪੰਜਾਹ ਕੁ ਮਿੰਟ ਦੇ ਲਾਗੇ ਚਾਗੇ ਇੱਥੋਂ ਤੱਕ ਸਮਾਂ ਦੱਸ ਰਿਹਾ, ਤਾਂ ਵੀਹ ਮਿੰਟ ਜਿਹੜਾ ਪਿੱਛੇ ਹੈਗਾ।
ਜੀ।
ਇਹ ਫਿਰ ਹਰਪ੍ਰੀਤ, ਜਿਵੇਂ ਗਰਮੀਆਂ ਸਰਦੀਆਂ ਦਾ ਫਰਕ ਪੈ ਜਾਂਦਾ, ਤਾਂ ਉਦੋਂ ਫਿਰ ਫਰਕ ਪੈਂਦਾ ਸਮੇਂ ਦਾ ਇਹ?
ਨਹੀਂ, ਇਹ ਮੈਂ ਤੁਹਾਨੂੰ ਦੱਸ ਦਿਆਂ ਕਿ ਕਿਉਂਕਿ ਜਿਹੜਾ ਇਹਦਾ ਐਂਗਲ ਬਣਿਆ ਹੋਇਆ ਮੇਨ ਵਾਲ ਦਾ, ਇਹ ਸਾਢੇ ਤੇਈ ਡਿਗਰੀ ਹੈ ਤੇ ਧਰਤੀ ਦਾ ਜੋ ਝੁਕਾਵ ਹੈ ਹੁਣ ਸਾਢੇ ਤੇਈ ਡਿਗਰੀ ਹੀ ਰਹਿੰਦਾ।
ਜੀ।
ਇਸ ਕਰਕੇ ਗਰਮੀਆਂ ਸਰਦੀਆਂ ਦੇ ਕਰਕੇ ਸੂਰਜ ਭਾਵੇਂ ਜਿਸ ਵੀ ਡਾਇਰੈਕਸ਼ਨ 'ਚ ਹੋਏ, ਇਸ ਘੜੀ ਤੇ ਐਕੂਰੇਟ ਟਾਈਮ ਹੀ ਆਵੇਗਾ।
ਅੱਛਾ। ਹਾਂ ਹੂੰ ਇਹ ਬੜੀ ਟੈਕਨੀਕ ਦੇ ਨਾਲ ਬਣਾਇਆ ਗਿਆ, ਇਹਨੂੰ ਦੋ ਪਾਰਟ ਦੇ ਵਿੱਚ ਡਿਵਾਈਡ ਕੀਤਾ ਗਿਆ ਹਨਾ, ਕਿ ਜਦੋਂ ਸਵੇਰੇ ਛੇ ਵਜੇ ਸਭ ਤੋਂ ਪਹਿਲਾਂ ਫਿਰ ਉੱਥੇ ਸਭ ਤੋਂ ਅ, ਕਿਰਨ ਪੈਂਦੀ ਹੋਏਗੀ ਸੂਰਜ ਦੀ, ਸਭ ਤੋਂ ਪਹਿਲੀ ਸਲੈਬ ਤੇ ਜਦੋਂ ਧੁੱਪ ਹੁੰਦੀ ਹੋਏਗੀ ਤਾਂ ਉਦੋਂ ਪਤਾ ਲੱਗ ਜਾਂਦਾ ਹੋਊਗਾ ਕਿ ਛੇ ਵੱਜ ਗਏ।
ਬਿਲਕੁਲ ਬਿਲਕੁਲ, ਉਸ ਤੋਂ ਉੱਪਰੋਂ ਟਾਈਮ ਸ਼ੁਰੂ ਹੁੰਦਾ ਹੋਵੇ। ਜੀ ਬਿਲਕੁਲ
ਹਾਂ, ਤਾਂ ਇਹ ਇਹ ਪੌੜੀਆਂ ਬਣੀਆਂ ਹੋਈਆਂ ਨੇ, ਤਾਂ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਸਮਾਂ ਦੇਖਣ ਜਾਂਦਾ ਹੋਊਗਾ ਤਾਂ ਇਹ ਪੌੜੀਆਂ ਦਾ ਇਸਤੇਮਾਲ ਕਰਦਾ ਹੋਊਗਾ, ਇਹ ਪੌੜੀਆਂ ਚੜ੍ਹ ਕੇ ਚਲਾ ਜਾਂਦਾ ਹੋਊਗਾ, ਤਾਂ ਜਿੱਥੇ ਕੋਈ ਧੁੱਪ ਦਾ ਨਿਸ਼ਾਨ ਹੁੰਦਾ ਹੋਊਗਾ ਤਾਂ ਉੱਥੋਂ ਸਮੇਂ ਦਾ ਹਿਸਾਬ ਲਾ ਲਿਆ ਜਾਂਦਾ ਹੋਊਗਾ ਕਿ ਇੰਨਾ ਸਮਾਂ ਹੁਣ ਹੋ ਗਿਆ।
ਬਿਲਕੁਲ।
ਹਾਂ, ਵਾਕਈ। ਤਾਂ ਇਹ ਕਿੰਨੀ ਸਮਾਂ ਪੁਰਾਣਾ ਹੋਊਗੀ ਅ, ਹਰਪ੍ਰੀਤ ਇਹ ਘੜੀ?
ਇਹ ਘੜੀ ਹੁਣ ਆਲਮੋਸਟ ਸਾਢੇ ਚਾਰ ਸੌ ਸਾਲ ਪੁਰਾਣੀ ਹੋ ਚੁੱਕੀ ਹੈ ਤੇ ਇਸ ਕਰਕੇ ਹੀ ਜਿਹੜਾ ਹੁਣ ਥੋੜਾ ਡਿਫਰੈਂਸ ਆ ਰਿਹਾ ਸਮੇਂ ਦਾ, ਉਹ ਸਾਨੂੰ ਦੇਖਣ ਚ ਆ ਰਿਹਾ।
ਅੱਛਾ।
ਸਾਢੇ ਚਾਰ ਸੌ ਸਾਲ ਪਹਿਲਾਂ ਜਦੋਂ ਬਣੀ ਹੈ, ਇਹ ਬਿਲਕੁਲ ਐਕੂਰੇਟ ਹੋ ਗਈ।
ਹਾਂ ਹਾਂ
ਤੇ ਉਸ ਟਾਈਮ ਤੇ ਜੋ ਕਿ ਮਕੈਨੀਕਲ ਘੜੀਆਂ ਨਹੀਂ ਸੀ ਹੁੰਦੀਆਂ, ਤੇ ਦੇਖੋ ਕਿੰਨਾ ਐਡਵਾਂਸ ਯੰਤਰ ਸੀ ਇਹ, ਜਿਹਦੇ ਨਾਲ ਐਕੂਰੇਟ ਟਾਈਮ ਪਤਾ ਕੀਤਾ ਜਾ ਸਕਦਾ ਸੀ।
ਹੂੰ ਹਾਂ, ਇਹਦੇ ਉੱਪਰ ਵੀ ਲਿਖਿਆ ਹੋਇਆ ਸੀਗਾ ਹਰਪ੍ਰੀਤ, ਇਹ ਜਿਹੜੀ ਉੱਪਰ ਦੀਵਾਰ ਜਾਂਦੀ ਇਹਦੇ ਨਾਲ ਨਾਲ ਵੀ ਕੋਈ ਐਂਗਲ ਬਣਿਆ ਹੋਇਆ ਸੀਗਾ, ਜਿਵੇਂ ਉਹਦੇ ਉੱਪਰ ਲਿਖਿਆ, ਇਹਦੇ ਉੱਪਰ ਸਮਾਂ ਲਿਖਿਆ ਹੋਇਆ।
ਇਹ ਧਰਤੀ ਦਾ ਐਂਗਲ ਹੀ ਲਿਖਿਆ ਹੋਇਆ ਸੀ ਜੀ ਉੱਪਰ, ਸਮਾਂ ਇੱਥੋਂ ਹੀ ਪਤਾ ਲੱਗਦਾ ਸੀ।
ਹਾਂ
ਉੱਪਰੋਂ ਐਂਗਲ ਜਿਹੜੀ ਸਭ ਤੋਂ ਟੌਪ ਤੋਂ ਤੇਈ ਡਿਗਰੀ ਤੋਂ ਐਂਗਲ ਥੱਲੇ ਆ ਰਿਹਾ, ਇਹ ਜ਼ੀਰੋ ਤੋਂ ਤੇਈ ਡਿਗਰੀ ਤੱਕ ਦਾ ਐਂਗਲ ਬਣ ਰਿਹਾ, ਉਹ ਐਂਗਲ ਲਿਖੇ ਹੋਏ ਸੀ ਇੱਕ ਇੱਕ ਕਰਕੇ, ਇੱਕ ਦੋ ਤਿੰਨ ਚਾਰ ਕਰਕੇ।
ਹਾਂ। ਅੱਛਾ, ਮੈਨੂੰ ਲੱਗਦਾ ਏਡੀ ਵੱਡੀ ਘੜੀ ਹੋਊਗੀ ਨਹੀਂ ਹੋਰ ਕਿਤੇ।
ਮੈਨੂੰ ਆਲਮੋਸਟ ਸ਼ੋਰ ਹੈ ਮੈਂ ਕਿ ਮੈਂ ਐਡੀ ਵੱਡੀ ਹੋਰ ਘੜੀ ਕਿਤੇ ਮੈਨੂੰ ਜਾਣਕਾਰੀ ਨਹੀਂ ਹੈ ਕਿ ਹੋਵੇ।
ਹਾਂ।
ਤੇ ਇਹ ਉਸ ਟਾਈਮ ਤੇ ਦਿੱਲੀ 'ਚ ਵੀ ਜੰਤਰ ਮੰਤਰ 'ਚ ਇੱਕ ਘੜੀ ਹੈਗੀ ਹੈ, ਲੇਕਿਨ ਇਹ ਉਸ ਤੋਂ ਵੀ ਵੱਡੀ ਹੈ
ਹੂੰ ਦਿੱਲੀ ਦੇ ਵਿੱਚ ਵੀ ਸੇਮ ਬਣਿਆ ਹੋਇਆ ਜੰਤਰ ਮੰਦਰ।
ਜੀ। ਤੇ ਸੇਮ ਹੀ ਰਾਜੇ ਨੇ ਬਣਵਾਇਆ ਸੀ ਦਿੱਲੀ 'ਚ ਵੀ, ਜਦੋਂ ਇਹ ਦੋਨੋਂ ਬਣੇ ਨੇ, ਕੁਛ ਹੀ ਸਾਲ ਦੇ ਫਰਕ ਦੇ ਨਾਲ ਬਣੇ ਸੀ।
ਹਾਂ।
ਤੇ ਉਹ ਰਾਜਾ ਜਿਹੜੇ ਜੈ ਸਿੰਘ ਸੀ, ਉਹ ਕਾਫੀ ਸ਼ੌਕੀਨ ਮੰਨੇ ਜਾਂਦੇ ਸੀ ਜੀਓਗ੍ਰਾਫੀ ਦੇ, ਤੇ ਉਹਨਾਂ ਕੋਲ ਕਾਫੀ ਐਕਸਪਰਟ ਵੀ ਸਨ ਜਿਹੜੇ ਯੰਤਰ ਬਣਾ ਸਕੇ ਉਸ ਟਾਈਮ ਤੇ।
ਹੂੰ ਹਾਂ। ਹੂੰ ਲੱਗਦਾ ਕਿ ਸਾਇੰਸ ਉਦੋਂ ਵੀ ਬਹੁਤ ਤਰੱਕੀ ਕਰ ਰਹੀ ਸੀਗੀ। ਤਾਂ ਇਹ ਦੇਖੋ ਤੁਸੀਂ, ਫੋਰਨਰ ਇੱਥੇ ਆਉਂਦੇ ਨੇ ਇਹ ਦੇਖਣ ਦੇ ਲਈ, ਇਹ ਘੜੀ ਨੂੰ ਦੇਖਿਆ ਜਾਂਦਾ। ਤਾਂ ਇਹ ਪੂਰਾ ਜੰਤਰ ਮੰਤਰ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ, ਇਹ ਪੂਰਾ ਜੰਤਰ ਮੰਤਰ ਬਣਿਆ ਹੋਇਆ। ਤਾਂ ਹਰਪ੍ਰੀਤ, ਅੱਗੇ ਚੱਲ ਕੇ ਵੀ ਮੈਂ ਕਹਿੰਦਾ ਕਿ ਜ਼ਰੂਰ ਕੁਝ ਚੀਜ਼ਾਂ ਜਿਹੜੀਆਂ ਨੇ ਦਿਖਾਈਏ। ਤਾਂ ਇਹ ਦੇਖੋ ਸਾਹਮਣੇ ਬਹੁਤ ਕੁਝ ਬਣਿਆ ਹੋਇਆ, ਤਾਂ ਉਸ ਹਿਸਾਬ ਦੇ ਨਾਲ ਬੜਾ ਕੁਝ ਇੱਥੇ ਬਣਾਇਆ ਹੋਇਆ ਸੀਗਾ। ਤਾਂ ਇਹ ਉਹ ਘੜੀ ਹੈਗੀ ਆ ਜਿਹਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਦੁਨੀਆ ਦੀ ਸਭ ਤੋਂ ਵੱਡੀ ਇਹ ਘੜੀ ਹੈਗੀ ਆ ਜਿਹੜੀ ਅੱਜ ਵੀ ਸਮਾਂ ਦੱਸਦੀ ਹੈਗੀ ਹੈ।
ਇਹ ਹਰਪ੍ਰੀਤ, ਵੈਸੇ ਇਹ ਜੰਤਰ ਮੰਤਰ ਬਣਾਇਆ ਗਿਆ ਸੀਗਾ, ਇਹਦਾ ਪਰਪਸ ਕੀ ਸੀਗਾ?
ਦੇਖੋ, ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਕਿ ਜੋ ਰਾਜਾ ਜੈ ਸਿੰਘ ਸੀ, ਉਹ ਕਾਫੀ ਪੈਸ਼ਨੇਟ ਸੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਸਨੂੰ ਸਾਇੰਸ ਵੱਲ ਬਹੁਤ ਝੁਕਾਅ ਸੀ ਉਸ ਟਾਈਮ ਤੇ। ਤੇ ਉਸ ਕੋਲ ਆਪਣੇ ਕਹਿੰਦੇ ਨੇ ਕਿ ਦਸ ਤੋਂ ਬਾਰਾਂ ਐਕਸਪਰਟ ਹੁੰਦੇ ਸੀ ਐਸਟ੍ਰੋਨੋਮੀ ਦੇ, ਜਿਹੜੇ ਕਿ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਸੀ, ਤੇ ਉਹਨਾਂ ਨੇ ਹੀ ਇਹ ਸਾਰਾ ਡਿਜ਼ਾਈਨ ਕੀਤਾ। ਤੇ ਰਾਜਾ ਜਿਹੜਾ ਸੀ ਉਸਨੇ ਇੱਥੇ ਤੇ ਬਣਵਾਇਆ ਹੀ, ਇੱਥੇ ਤੇ ਬਹੁਤ ਵੱਡਾ ਬਣਵਾਇਆ ਉਸਨੇ, ਦਿੱਲੀ 'ਚ ਵੀ ਉਸ ਟਾਈਮ ਤੇ ਛੋਟਾ ਬਣਵਾਇਆ ਸੀ। ਤੇ ਉਹ ਖੁਦ ਬਹੁਤ ਇੰਟਰਸਟ ਲੈਂਦੇ ਸੀ ਤੇ ਖੁਦ ਇਹਨਾਂ ਚੀਜ਼ਾਂ ਨੂੰ ਆ ਕੇ ਆਲਮੋਸਟ ਹਰ ਦੂਜੇ ਤੀਜੇ ਦਿਨ ਇਹ ਚੀਜ਼ਾਂ ਦੇਖਦੇ ਸੀ।
ਹੂੰ, ਉਹ ਸਾਹਮਣੇ ਜਿਹੜੀ ਇੱਕ ਘੜੀ ਨਜ਼ਰ ਆ ਰਹੀ ਆ, ਉਹ ਵੀ ਮੈਨੂੰ ਲੱਗਦਾ ਕਿ ਇਹਦਾ ਨਮੂਨਾ ਹੈ ਨਾ, ਛੋਟੀ ਬਣੀ ਹੋਈ ਆ ਇਹ।
ਜੀ ਹਾਂਜੀ, ਉਹ ਸਾਹਮਣੇ ਜਿਹੜੀ ਆਪਾਂ ਘੜੀ ਦੇਖ ਸਕਦੇ ਹਾਂ, ਉਹ ਲਾਲ ਰੰਗ ਦੀ, ਦੋਵੇਂ ਪਾਸੇ ਉਹਦੇ ਇਦਾਂ ਹੀ ਪਲੇਨ ਬਣੇ ਹੋਏ ਨੇ ਜਿਵੇਂ ਇੱਥੇ ਬਣੇ ਹੋਏ ਨੇ।
ਹਾਂ ਹੂੰ ਬਣਿਆ ਹੈ। ਹਾਂ
ਤੇ ਉਹ ਛੋਟੀ ਘੜੀ ਹੈ, ਇਹ ਵੱਡੀ ਘੜੀ ਹੈ। ਇਹ ਜ਼ਿਆਦਾ ਐਕੂਰੇਟ ਮੰਨੀ ਜਾਂਦੀ ਸੀ। ਉਹ ਛੋਟੀ ਜਿਹੜੀ ਹੈ ਉਸ 'ਚ ਇਤਨੇ ਜ਼ਿਆਦਾ ਡਿਵੀਜ਼ਨਸ ਜਾਂ ਇਤਨੇ ਜ਼ਿਆਦਾ ਖੰਡ ਨਹੀਂ ਹੈਗੇ ਸੀ ਜਿਹਨੂੰ ਐਗਜ਼ੈਕਟਲੀ ਸੈਕਿੰਡਸ ਦਾ ਜਿਹੜਾ ਆਪਾਂ ਐਕੂਰੇਸੀ ਪ੍ਰਾਪਤ ਕਰ ਸਕੀਏ, ਲੇਕਿਨ ਇੱਥੇ ਤੇ ਸੈਕਿੰਡਸ ਦੀ ਐਕੂਰੇਸੀ ਪ੍ਰਾਪਤ ਹੋ ਜਾਂਦੀ ਸੀ।
ਹੂੰ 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 ਇਹ ਹਰਪ੍ਰੀਤ, ਇਹ ਕੀ ਬਣਿਆ ਹੋਇਆ ਸਾਹਮਣੇ ਇਹ ਨਜ਼ਰ ਆ ਰਹੇ ਨੇ?
ਇਹ ਸਾਰੇ ਜੀ ਜੋ ਰਾਸ਼ੀਆਂ ਹੁੰਦੀਆਂ ਨੇ, ਜਿਵੇਂ ਹਿੰਦੂ ਧਰਮ 'ਚ ਇਸ ਚੀਜ਼ ਨੂੰ ਕਾਫੀ ਮਹੱਤਤਾ ਦਿੱਤੀ ਜਾਂਦੀ ਹੈ ਕਿ ਬਾਰਾਂ ਰਾਸ਼ੀਆਂ ਨੇ ਤੇ ਉਹਨਾਂ ਦੀ ਕੀ ਚਾਲ ਹੈ।
ਹਾਂ ਹਾਂ
ਇਹ ਹਰ ਰਾਤ ਇਹਨਾਂ ਚੀਜ਼ਾਂ ਨੂੰ ਇੱਥੋਂ ਅਬਜ਼ਰਵ ਕੀਤਾ ਜਾਂਦਾ ਸੀ।
ਹੂੰ
ਜੇ ਤੁਸੀਂ ਅੱਗੇ ਜਾ ਕੇ ਦੇਖੋਗੇ ਤੇ ਹਰ ਇੱਕ ਜੋ ਇੰਸਟਰੂਮੈਂਟ ਹੈ ਉਹਨਾਂ ਦੇ ਉੱਪਰ ਰਾਸ਼ੀਆਂ ਦੇ ਨਾਮ ਲਿਖੇ ਹੋਣਗੇ।
ਹੂੰ ਹੂੰ ਉਹ ਸਾਹਮਣੇ ਸਿਟੀ ਪੈਲਸ ਹੈ।
ਜੀ, ਉਹ ਸਾਹਮਣੇ ਜਿੱਥੇ ਫਲੈਗ ਲੱਗਾ ਹੋਇਆ, ਉਹ ਸਾਹਮਣਾ ਸਿਟੀ।
ਹਾਂ, ਇੱਕ ਵਾਰ ਤੁਹਾਨੂੰ ਤਸਵੀਰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਦੇਖੋ ਤੁਸੀਂ, ਜੰਤਰ ਮੰਤਰ ਤੋਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਸਾਹਮਣੇ ਤੁਹਾਨੂੰ ਸਿਟੀ ਪੈਲਸ ਨਜ਼ਰ ਆਏਗਾ, ਤਾਂ ਉੱਪਰ ਹਰਪ੍ਰੀਤ Nahargarh ਕਿਲ੍ਹਾ ਹੈਗਾ।
Yes, Observatory, City Palace.
ਜੀ ਹਾਂਜੀ, ਉਹ ਉੱਪਰ ਜੋ ਤੁਸੀਂ ਦੇਖ ਸਕਦੇ ਹੋ ਨਾਹਰਗੜ੍ਹ ਕਿਲ੍ਹਾ,
Okay, look here.
ਹਾਂ
ਤੇ ਉਹਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਜੋ ਦੀਵਾਰ ਹੈ ਜੋ ਕਦੀ ਸਿਟੀ ਨੂੰ ਘੇਰਿਆ ਕਰਦੀ ਸੀ ਚਾਰੇ ਪਾਸਿਓਂ, ਤੇ ਜਿੱਥੋਂ ਕਿ ਜੀ ਸੁਰੱਖਿਆ ਵਾਸਤੇ, ਤੇ ਉਹ ਕਿਲ੍ਹੇ ਜੋ ਦੀਵਾਰ ਦੇ ਆਸ-ਪਾਸ ਬਣਾਏ ਜਾਂਦੇ ਸੀ ਉੱਚੀਆਂ ਥਾਵਾਂ ਤੇ, ਕਿ ਜੇ ਕੋਈ
ਹਾਂ ਸੁਰੱਖਿਆ ਵਾਸਤੇ ਬਣਾਈ ਸੀਗੀ।
Three, two, three hundred ninety-seven Observatory, City Palace, and Palace.
ਪਰਲੇ ਪਾਸਿਓਂ ਸ਼ਹਿਰ ਦੇ ਬਾਹਰੋਂ ਜਾਂ ਕਸਬੇ ਦੇ ਬਾਹਰੋਂ ਕੋਈ ਆਕਰਮਣ ਕਰਦਾ ਸੀ ਜਾਂ ਹਮਲਾ ਕਰਦਾ ਸੀ ਤੇ ਉੱਥੋਂ ਹੀ ਡਿਫੈਂਡ ਕੀਤਾ ਜਾਂਦਾ ਸੀ।
Yes. And look, this uh, palace here, name
ਇਹ ਕਿਲ੍ਹੇ
ਹੂੰ ਤਾਂ ਇਹ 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 ਪੈਲਸ ਦੇ ਵਿੱਚ ਮਹਾਰਾਜਾ ਰਹਿੰਦਾ ਸੀਗਾ।
is a Chandra Mahal, Moon Palace. It's in the seventh floor of palace.
ਜੀ ਇਸ ਪੈਲੇਸ ਦੇ ਵਿੱਚ ਨਾਰਮਲੀ ਉਹ ਰਹਿੰਦੇ ਸੀ, ਉੱਪਰ ਜ਼ਿਆਦਾਤਰ ਫੌਜੀ ਹੀ ਹੁੰਦੇ ਸੀ ਤੇ
So the king of Jaipur, you know, he lives in the
ਹਾਂ,
ਰਾਜਾ ਵੀ ਜਾਂਦਾ ਰਹਿੰਦਾ ਸੀ, ਲੇਕਿਨ ਜ਼ਿਆਦਾਤਰ ਜੋ ਟਾਈਮ ਹੈ ਇੱਥੇ ਸਪੈਂਡ ਕੀਤਾ
second floor of the palace. The flag there is not an Indian
ਬੜੀ
ਜਾਂਦਾ ਸੀ।
flag, it's not a
ਟੈਕਨੀਕ ਦੇ ਨਾਲ ਬਣਾਇਆ ਸੀਗਾ।
ਜੀ ਬਿਲਕੁਲ, ਇੱਥੇ ਆਪਾਂ ਇੱਕ ਹੋਰ fort ਹੈ ਇਹਦੇ ਪਿਛਲੇ ਪਾਸੇ, Amer fort, ਆਪਾਂ
Rajasthan state flag, that's a Jaipur state flag. There's a flag because we live here so much, you know.
ਹੂੰ
So still the royal family lives there.
ਇੱਥੋਂ ਨਹੀਂ ਦੇਖ ਪਾ ਰਹੇ, ਲੇਕਿਨ ਆਪਾਂ ਦੇਖ ਸਕਦੇ ਹਾਂ ਕਿ ਇਸ ਪੂਰੇ parameter 'ਚ ਦੋ ਤੋਂ ਤਿੰਨ ਵੱਡੇ ਕਿਲ੍ਹੇ ਸੀ
Rest of the other family members, they live just behind this uh,
ਹਾਂ,
ਜਿਹੜੇ ਪ੍ਰੋਟੈਕਸ਼ਨ ਵਾਸਤੇ ਬਣਾਏ ਗਏ ਸੀ।
uh, palace, you know.
ਇਹ ਰਾਸ਼ੀਆਂ ਉਦੋਂ ਵੀ ਮਤਲਬ ਯਕੀਨ ਕੀਤਾ ਜਾਂਦਾ ਸੀਗਾ ਐਸਟ੍ਰੋਲੋਜੀ ਦੇ ਵਿੱਚ।
ਜੀ ਬਿਲਕੁਲ, ਮੇਰੇ ਖਿਆਲ 'ਚ ਰਾਸ਼ੀਆਂ ਤੇ ਤੇ ਪੁਰਾਣੇ ਸਮੇਂ ਤੋਂ ਹੀ ਯਕੀਨ ਕੀਤਾ ਜਾ ਰਿਹਾ ਹਜ਼ਾਰਾਂ ਸਾਲਾਂ ਤੋਂ, ਤੇ Hindu ਧਰਮ 'ਚ ਇਸ ਨੂੰ ਬਹੁਤ ਜ਼ਿਆਦਾ ਜੋ ਇੰਪੋਰਟੈਂਸ ਦਿੱਤੀ ਜਾਂਦੀ ਹੈ, ਤੇ ਉਹ ਰਾਸ਼ੀਆਂ ਦੇ ਹਿਸਾਬ ਨਾਲ ਹੀ ਆਪਣੇ ਜਿਹੜੇ ਕੰਮ ਨੇ ਜਾਂ ਆਪਣੀਆਂ
From two thousand thirteen, it declared the
ਹੂੰ
ਯੋਜਨਾਵਾਂ ਨੇ ਜਾਂ ਆਪਣੇ ਜਿਹੜੇ ਫੰਕਸ਼ਨਸ ਨੇ।
ਇਹ ਰਾਸ਼ੀਆਂ ਲਿਖੀਆਂ ਨੇ ਹੋਈਆਂ ਨੇ ਹਨਾ, ਇਹ ਮਿਥੁਨ ਰਾਸ਼ੀ ਹੈਗੀ ਹੈ।
ਜੀ ਹਾਂਜੀ, ਮਿਥੁਨ ਰਾਸ਼ੀ, ਹਾਂਜੀ ਤੁਸੀਂ ਦੇਖ ਸਕਦੇ ਹੋ ਇੱਥੇ।
ਹਾਂ, ਇਹ ਫਿਰ ਜੋਤਸ਼ੀ ਦੱਸਦੇ ਹੋਣਗੇ ਹਨਾ ਇਹਨਾਂ ਨੂੰ,
ਜੀ, ਇਹਨਾਂ ਦੀ ਚਾਲ ਜਿਹੜੀ ਉਹ ਪੂਰੀ ਇੱਥੋਂ ਸਮਝੀ ਜਾ ਸਕਦੀ ਸੀ ਤੇ ਉਸ ਹਿਸਾਬ ਦੇ ਨਾਲ।
ਜਿਵੇਂ ਅੱਜ ਕੱਲ੍ਹ ਲੈਪਟਾਪ ਤੋਂ ਦੇਖੀ ਜਾਂਦੀ ਹੈ।
ਜੀ ਬਿਲਕੁਲ ਬਿਲਕੁਲ।
ਠੀਕ ਹੈ,
ਤੇ ਉਸ ਹਿਸਾਬ ਦੇ ਨਾਲ ਆਪਣੇ ਪ੍ਰੋਗਰਾਮ ਉਲੀਕਿਆ ਕਰਦੇ ਸੀ, ਜਿਸ ਹਿਸਾਬ ਨਾਲ ਵੀ ਉਹ ਅਮ, ਰਾਸ਼ੀਆਂ ਨੂੰ ਮੰਨਦੇ ਸੀ, ਜਾਂ ਜੋ ਜਿਵੇਂ ਕਿਸੇ ਰਾਜੇ ਦੀ ਰਾਸ਼ੀ ਹੁੰਦੀ ਸੀ ਤੇ ਉਹਦੀ ਖਾਸ ਕਰਕੇ ਜਿਹੜੀ ਅ, ਚਾਲ ਹੈ ਉਹ ਇੱਥੋਂ ਰਿਕਾਰਡ ਕੀਤੀ ਜਾਂਦੀ ਸੀ ਤੇ ਰਾਜੇ ਨੂੰ ਸਲਾਹ ਦਿੱਤੀ ਜਾਂਦੀ ਸੀ ਅੱਗੇ ਜੋਤਸ਼ੀਆਂ ਵੱਲੋਂ ਕਿ ਹੁਣ ਉਸ ਨੂੰ ਕੀ ਕੰਮ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ।
ਹਾਂ ਹੂੰ ਹੂੰ ਇਹ ਵੀ ਮੈਨੂੰ ਲੱਗਦਾ ਕਿ ਐਸਟ੍ਰੋਲੋਜੀ ਵਾਸਤੇ ਹੀ ਬਣਾਇਆ ਗਿਆ ਸੀਗਾ ਸ਼ਾਇਦ।
ਜੀ ਬਿਲਕੁਲ।
ਹੂੰ ਤਾਂ ਇਹ ਦੇਖੋ ਤੁਸੀਂ, ਇਹ ਤਾਂ ਮੈਨੂੰ ਲੱਗਦਾ ਕਿ ਹੁਣ ਟੁੱਟ ਗਿਆ ਸ਼ਾਇਦ। ਇਹਦੇ ਨਾਲ ਦੂਜੇ ਪਾਸੇ ਜਿਹੜੇ ਨੇ ਉਹ ਬਣੇ ਹੋਏ ਨੇ, ਇਦਾਂ ਲਾਈਨਾਂ ਇਹਨਾਂ ਦੇ ਉੱਪਰ ਖਿੱਚੀਆਂ ਹੋਈਆਂ ਸੀਗੀਆਂ। ਤਾਂ ਇਹ ਇੱਥੋਂ ਮੈਜਰਮੈਂਟ ਕਹਿ ਲਓ ਕਿ ਕੈਲਕੂਲੇਸ਼ਨ ਕੀਤੀ ਜਾਂਦੀ ਸੀਗੀ ਰਾਸ਼ੀਆਂ ਦੇ ਹਿਸਾਬ ਦੇ ਨਾਲ। ਇੱਥੋਂ ਹੀ ਰਾਸ਼ੀਆਂ ਦੇਖੀਆਂ ਜਾਂਦੀਆਂ ਸੀਗੀਆਂ ਕਿਹਦੀ ਕਿਹੜੀ ਰਾਸ਼ੀ ਹੈਗੀ ਆ। ਤਾਂ ਹਰਪ੍ਰੀਤ ਦੇ ਸਾਹਮਣੇ ਕੀ ਨਜ਼ਰ ਆ ਰਿਹਾ?
ਇਹ ਸਾਹਮਣੇ ਸਾਨੂੰ ਇੱਕ ਖਾਸ ਯੰਤਰ ਹੈ। ਅ, ਇਸ ਯੰਤਰ ਦੇ ਨਾਲ ਇਹ ਦੋਵੇਂ ਪਾਸੇ ਤੁਹਾਨੂੰ ਨਜ਼ਰ ਆਏਗਾ। ਇਸ ਸਾਈਡ ਤੇ ਤੁਹਾਨੂੰ ਥੋੜਾ ਜਿਹਾ ਆਪਣੇ ਵੱਲ ਨੂੰ ਝੁਕਿਆ ਹੋਇਆ ਨਜ਼ਰ ਆਏਗਾ, ਦੂਸਰੀ ਸਾਈਡ ਤੇ ਦੇਖੋਗੇ ਤੇ ਤੁਹਾਨੂੰ ਆਪਣੇ ਵੱਲੋਂ ਪਿੱਛੇ ਥੋੜਾ ਜਿਹਾ ਪਿੱਛੇ ਨੂੰ ਝੁਕਿਆ ਨਜ਼ਰ ਆਏਗਾ।
ਹੂੰ ਹੂੰ
ਇਹ ਯੰਤਰ ਤੋਂ ਪਤਾ ਕੀਤਾ ਜਾਂਦਾ ਸੀ ਕਿ ਕੋਈ ਵੀ ਜਿਹੜੀ ਅ, ਉੱਪਰ ਤਾਰਾ ਜਾਂ ਗ੍ਰਹਿ ਜਾਂ ਜੋ ਵੀ ਨਕਸ਼ਤਰ ਹੈ ਉਹ ਕਿਸ ਸਾਈਡ ਨੂੰ ਝੁਕੇ ਹੋਏ ਨੇ, ਕਿ ਉੱਤਰੀ ਸਾਈਡ ਨੂੰ ਝੁਕੇ ਹੋਏ ਨੇ ਜਾਂ ਦੱਖਣੀ ਸਾਈਡ ਨੂੰ ਝੁਕੇ ਹੋਏ ਨੇ, ਜੋ ਧਰਤੀ ਦਾ ਇਕੁਏਟਰ ਹੈ, ਜਿਹੜਾ ਮੱਧ ਰੇਖਾ, ਉਸ ਤੋਂ ਕਿਸ ਸਾਈਡ ਵੱਲ ਨੇ, ਤੇ ਉਸ ਦੇ ਨਾਲ ਦੇ ਨਾਲ ਉਹਦਾ ਐਂਗਲ ਵੀ ਪਤਾ ਕੀਤਾ ਜਾਂਦਾ ਸੀ ਕਿ ਜੇ ਝੁਕੇ ਹੋਏ ਨੇ ਤਾਂ ਕਿਸ ਐਂਗਲ ਤੇ ਝੁਕੇ ਹੋਏ ਨੇ।
ਹੂੰ ਅੱਛਾ, ਹਾਂ ਹੂੰ ਹੂੰ ਬਿਲਕੁਲ। ਹੂੰ ਠੀਕ ਹੈ ਹਰਪ੍ਰੀਤ, ਬੜੀ ਵਧੀਆ ਤੁਸੀਂ ਜਾਣਕਾਰੀ ਦਿੱਤੀ।
ਜੀ।
ਤਾਂ ਇਹ ਦੇਖੋ ਸਾਹਮਣੇ ਜਿਵੇਂ ਦੀ ਤੁਹਾਨੂੰ ਵੱਡੀ ਘੜੀ ਦਿਖਾਈ ਸੀਗੀ, ਤਾਂ ਇਹ ਉਹ ਛੋਟਾ ਪਾਰਟ ਹੈਗਾ ਉਸੇ ਘੜੀ ਦਾ। ਇਹ ਫੋਰਨਰ ਵੀ ਆਏ ਹੋਏ ਨੇ ਇੱਥੇ, ਤਾਂ ਦੁਨੀਆ ਭਰ ਤੋਂ ਲੋਕ ਇੱਥੇ ਆਉਂਦੇ ਨੇ, ਦੇਖਦੇ ਨੇ ਆ ਕੇ ਕਿ ਜੰਤਰ ਮੰਤਰ ਦੇ ਵਿੱਚ ਕੀ ਕੁਝ ਬਣਿਆ ਹੋਇਆ। ਤਾਂ ਜੈਪੁਰ ਤੁਸੀਂ ਆਓਗੇ ਤਾਂ ਇੱਕ ਵਾਰ ਜ਼ਰੂਰ ਆਇਓ, ਇਹ ਜੰਤਰ ਮੰਤਰ ਵੀ ਦੇਖ ਕੇ ਜਾਇਓ। ਪੰਜਾਹ ਕੁ ਰੁਪਈਏ ਦੀ ਟਿਕਟ ਹੈਗੀ ਆ ਸਾਰੀ।